ਆਪਣੇ ਸਾਰੇ ਉਧਰਲੇ ਘਰਾਂ ਦੀ ਸਹਿਮਤੀ ਹੋ ਕੇ ਫੇਰ ਹੀ ਇਹਨੇ ਹਾਂ ਭਰੀ ਆ।
ਸਾਰੇ ਸਾਰੇ ਪਾਸੇ ਦੀ, ਇੱਧਰਲੀ ਸਿੱਧੂ ਪੱਤੀ ਸਾਰੀ ਦੀ ਹਾਂ ਕਰਾਈ ਆ।
ਕੀਤਾ ਉੱਥੇ।
ਸਾਰੀ ਸਿੱਧੂ ਪੱਤੀ ਦੀ ਸਹਿਮਤੀ ਲਈ ਹੈ ਇਹਨੇ। ਹਾਂ ਹਾਂ।
ਇੱਥੇ ਹੀ ਦੱਸ ਦੇਣ ਵੀ ਅਸੀਂ
ਹਾਂ।
ਠੀਕ ਹੈ,
ਆਏ ਚਾਹ ਬਣ ਦੱਸ ਦਿਓ।
ਸੂਰਜ ਹੈ, ਤੁਸੀਂ ਦੱਸੋ ਆਦਾ ਕਿੱਡਾ ਕੀ ਵਿਚਾਰ ਹੈ? ਹੁਣ ਐਵੇਂ ਦੱਸੋ।
ਦੱਸ ਦੇ ਤੈਨੂੰ ਕੀ ਮੈਂ ਕਹਿੰਦਾ, ਮੇਰੀ ਗੱਲ ਹੁਣ ਤਾਂ ਵੇਖੋ, ਮੇਰੇ ਬੰਦਾ ਸੂਰਜ ਹੈ ਬਈ, ਰਲ ਮਿਲ ਕੇ ਦੋਨੇ ਘਰਾਂ ਦੇ ਮੈਂਬਰ ਬਣ ਜਾਓ, ਸਰਪੰਚ ਬਣ ਜਾਓ।
ਇੱਕ ਇੱਕ ਨੂੰ ਮੈਂਬਰ ਬਣਾ ਦਿੰਨੇ ਆ ਬਸ।
ਬਣ ਜਾਏਗੀ ਆਪਣੀ।
ਨਹੀਂ, ਦੱਸ ਦੇ।
ਤਾਂ ਪੈਣਾ ਹੀ ਹੈ, ਲੋਕ ਚਾਹੁੰਦੇ ਤੈਨੂੰ ਚਾਹੁੰਦੇ, ਤੂੰ ਬਣ ਜਾ।
ਹਾਂ।
ਕਿਸੇ ਦੇ ਕਹਿਣ ਤੇ ਹੱਥ ਨਾ ਆ ਜਾ, ਆਪਦੀ ਮਰਜ਼ੀ ਦੇਖੋ, ਆਪਦੇ ਘਰ ਚੱਲਦੇ ਆ।
ਦੇਖੋ ਆਏ ਨਾ ਸਰਪੰਚ ਸਾਹਿਬ, ਤੁਸੀਂ ਰਾਏ ਤਾਂ ਕਰੀ ਬੈਠੇ ਹੋ ਸਾਰੀ। ਹਾਂ ਹਾਂ, ਮੈਂ ਤਾਂ ਰਾਤ ਹੀ ਆਇਆ ਸੀਗਾ। ਠੀਕ ਹੈ, ਤੁਸੀਂ ਤੁਹਾਡੀ ਰਾਏ ਆ, ਅਸੀਂ ਤੁਹਾਡੇ ਨਾਲ ਸਹਿਮਤ ਹਾਂ।
10 ਦਿਨ ਹੋ ਗਏ, ਸਾਰੀ ਗੱਲ ਠੀਕ ਆ, ਠੀਕ ਆ। ਇੱਕ ਗੱਲ
ਇਹ ਭਾਈ ਮੈਂਬਰ ਬਣਾ ਲਓ ਜੇ ਬਣਦਾ।
ਹਾਂ, ਮੈਂਬਰ ਬਣਾਓ, ਮੈਂਬਰ ਬਣਾਓ ਪੱਕਾ।
ਚੁੱਪ ਚੁੱਪ ਚੁੱਪ,
ਮੈਂਬਰ ਕਰ ਲਓ।
ਤੁਹਾਡੇ ਘਰਾਂ ਦਾ, ਤੁਹਾਡੇ ਘਰਾਂ ਖੁਸ਼ ਹੈ।
ਸਰਪੰਚ ਸਾਹਿਬ,
ਚੁੱਪ।
ਬਣਾ ਲਓ, ਬਣਾਓ, ਮੈਂ ਕਹਿੰਦਾ।